ਦੁਪਹਿਰ ਦੇ ਸਮੇਂ ਪਹਿਲਾਂ ਇੱਕ ਟੈਲੀਫੋਨ ਕੋਕਾ ਪੰਡਤ ਜਿਹੜੇ ਹੈਗੇ ਆ, ਛੋਟਾ ਨਾਂ ਉਹਨਾਂ ਦਾ ਹੈਗਾ, ਉਹਨਾਂ ਦਾ ਆਇਆ ਸੀ ਮੈਨੂੰ ਕਿ ਉਹਨਾਂ ਦੇ ਬੇਟੇ ਨੂੰ ਕੋਈ ਧਮਕੀ ਭਰੀ ਕਾਲ ਆਈ ਹੈ। ਬਾਅਦ 'ਚ ਉਹਨਾਂ ਨੇ ਆਪਣੇ ਬੇਟੇ ਰੋਹਿਤ ਕੁਮਾਰ ਦੇ ਨਾਲ ਆ ਕੇ SHO ਸਾਹਿਬ ਨੂੰ ਕਾਲ ਵੀ ਸੁਣਾਈ ਤੇ ਇੱਕ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕੀਤਾ ਸੀ। 58 ਨੰਬਰ ਜੋ ਵੀ ਬਣਦੀਆਂ ਧਾਰਾ ਹੈ। ਉਸ ਤੋਂ ਬਾਅਦ ਸੀਨੀਅਰ ਅਫਸਰ SSP ਸਾਹਿਬ ਦੇ ਧਿਆਨ 'ਚ ਜਾਂਦਾ। SSP ਸਾਹਿਬ ਨੇ ਉਹਦੇ ਤੇ ਇੱਕ ਟੀਮ ਬਣਾਈ, ਜਿਹਦੇ ਵਿੱਚ ਸਾਨੂੰ CIA ਦੀ ਮਦਦ ਮਿਲੀ। ਪ੍ਰਿੰਸੀਪਲ ਜੀ ਸਾਡੇ ਹੈਗੇ ਆਈਓ ਇਹ ਜਸਵੀਰ SHO ਸਾਹਿਬ ਨੇ। ਅਸੀਂ ਜੋ ਵੀ ਉਹਦੀ ਟੈਕਨੀਕਲ ਪਹਿਲਾਂ ਐਵੀਡੈਂਸ ਲੈਣੀ ਸ਼ੁਰੂ ਕੀਤੀ। 9 ਤਰੀਕ ਨੂੰ ਦੁਬਾਰਾ 11:30 ਵਜੇ ਜੋ ਕੰਪਲੇਨੈਂਟ ਨੇ SHO ਸਾਹਿਬ ਨੂੰ ਦੁਬਾਰਾ ਫੋਨ ਕੀਤਾ ਤੇ ਉਹਨੂੰ 11:30 ਵਜੇ ਦੁਬਾਰਾ ਕਾਲ ਰਿਸੀਵ ਹੋਈ ਆ। ਤੇ ਉਹ ਕਾਲ ਕਰਨ ਵਾਲੇ ਨੇ ਕਿਹਾ ਕਿ ਇੱਕ ਛੋਟਾ ਜਿਹਾ ਗਿਫਟ ਤੈਨੂੰ ਭੇਜਿਆ। ਉਸ ਰਾਤ ਵੀ ਅਸੀਂ ਸਰਚ ਕੀਤੀ, ਪਰ ਉਸ ਰਾਤ ਸਾਨੂੰ ਕੁਛ ਨਹੀਂ ਮਿਲਿਆ। ਅਗਲੇ ਦਿਨ ਸੁਬਾਹ ਕਰੀਬ 2 ਵਜੇ ਇਹ ਜਿਹੜਾ ਸ਼ਿਕਾਇਤ ਕਰਤਾ, ਇਹਦੇ ਘਰ ਤੋਂ ਚਾਰ ਘਰ ਪਹਿਲਾਂ ਇੱਕ ਵਕੀਲ ਸਾਹਿਬ ਦਾ ਘਰ ਆ, ਉਹਦੇ ਬਾਹਰੋਂ ਇੱਕ ਰੌਂਦ ਮਿਲਿਆ ਤੇ ਤਿੰਨ ਜਿਹੜੇ ਆ, ਤੇ ਸੌਰੀ, ਇੱਕ ਖੋਲ ਕਾਰਤੂਸ ਮਿਲਿਆ, ਤਿੰਨ ਰੌਂਦ ਮਿਲੇ ਜਿਹੜੇ ਉੱਥੇ ਸੀ। ਉਸ ਤੋਂ ਬਾਅਦ ਅਸੀਂ ਉਸ ਗਲੀ ਦੇ CCTV footage ਦੀ ਚੈਕਿੰਗ ਕੀਤੀ, ਜਿਹਦੇ ਵਿੱਚ ਦਿਖਾਈ ਦਿੱਤਾ ਵੀ ਦੋ ਨੌਜਵਾਨ ਇੱਕ ਐਕਟਿਵਾ ਤੇ ਆਉਂਦੇ ਆ, ਉਹਦੇ ਵਿੱਚੋਂ ਇੱਕ ਨੌਜਵਾਨ ਉਤਰ ਕੇ ਇੱਕ ਹਵਾਈ ਫਾਇਰ ਕਰਦਾ ਤੇ ਇਸ ਤਰ੍ਹਾਂ ਜਾਪਦਾ ਵੀ ਉਸ ਤੋਂ ਬਾਅਦ ਉਹਦਾ ਜਿਹੜਾ ਪਿਸਟਲ ਕੌਕ ਹੋ ਗਿਆ ਤੇ ਬਾਕੀ ਜਿਹੜੇ ਤਿੰਨ ਉਹ ਹੈਗੇ ਕਾਰਤੂਸ ਉੱਤੇ ਕੰਧ ਤੇ ਰੱਖ। ਉਸ ਤੋਂ ਬਾਅਦ ਅਸੀਂ ਵੱਖ-ਵੱਖ ਟੀਮਾਂ ਬਣਾਈਆਂ, ਜਿਹਦੇ ਵਿੱਚ ਪੁਲਿਸ ਦੀ ਟੀਮ ਸੀਗੀ, ਰੋਹਿਤ CIA ਦਾ ਮੁੰਡਾ ਉਹਦੀ ਟੀਮ ਸੀਗੀ, ਸਾਰੇ ਜਸਬੀਰ ਹੋਣੀ ਸੀਗੇ। ਇਹ ਜਿੱਦਾਂ ਜਿੱਦਾਂ ਫੋਲੋ ਕਰਦੇ ਹੋ ਐਕਟਿਵਾ ਨੂੰ ਗਏ ਆ, ਉਹ ਐਕਟਿਵਾ ਜਿਹੜੀ ਆ ਇਹਦੇ ਕੰਪਲੇਨੈਂਟ ਦੇ ਪਿੰਡ ਪਡੋਰੀ ਚਲੇ ਗਈ।
ਅੱਛਾ।
ਜਦੋਂ ਐਕਟਿਵਾ ਦੇ ਅਸੀਂ ਮਾਲਕ ਦਾ ਜਿਹੜਾ ਪਤਾ ਕੀਤਾ ਤਾਂ ਉਹ ਐਕਟਿਵਾ ਦਾ ਮਾਲਕ ਅਮਰਦੀਪ ਸਿੰਘ ਉਰਫ ਸ਼ੁਭਮ ਪੁੱਤਰ ਕਰਮਵੀਰ ਸਿੰਘ ਪਡੋਰੀ ਦਾ ਨਿਕਲਿਆ। ਜਦੋਂ ਆਪਾਂ ਉਹਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਕੀਤੀ ਤਾਂ ਉਹਨੇ ਦੱਸਿਆ ਕਿ ਉਹ ਕੁਝ ਸਮਾਂ ਪਹਿਲਾਂ ਅਮਰੀਕਾ ਗਿਆ ਸੀ, ਜਿੱਥੇ ਕਿ ਉਹਦੇ ਨਾਲ ਵਿਨੋਦ ਕੁਮਾਰ ਨਾਮ ਦਾ ਵਿਅਕਤੀ, ਜੋ ਕਿ ਗੁਰਦਾਸਪੁਰ ਦੇ ਤਲਵੰਡੀ ਪਿੰਡ ਦਾ ਰਹਿਣ ਵਾਲਾ, ਉਹ ਵੀ ਗਿਆ ਸੀ। ਉਹ ਸਾਲ ਦੋ ਸਾਲ ਇਕੱਠੇ ਰਹੇ ਆ ਦੁਬਈ ਜਾਂ ਹੋਰ ਮੁਲਕਾਂ 'ਚ, ਪਰ ਅਮਰੀਕਾ ਨਹੀਂ ਪਹੁੰਚ ਸਕੇ, ਡਿਵੋਰਸ ਹੋ ਗਏ। ਤੇ ਉਹ ਇਸੇ ਕਰਕੇ ਵਿਨੋਦ ਕੁਮਾਰ ਨਾਲ ਉਹਦੀ ਚੰਗੀ ਜਾਣਕਾਰੀ ਹੋ ਗਈ ਸੀ ਤੇ ਵਿਨੋਦ ਕੁਮਾਰ ਉਹਦੇ ਘਰੇ ਆਉਣ ਲੱਗ ਪਿਆ। ਜੋ ਘਟਨਾ ਵਾਲੇ ਦਿਨ ਵੀ ਵਿਨੋਦ ਕੁਮਾਰ ਦੇ ਨਾਲ ਤਿੰਨ ਹੋਰ ਆਦਮੀ ਆਏ ਸੀ, ਜਿਨ੍ਹਾਂ ਦੇ ਵਿਨੋਦ ਕੁਮਾਰ ਦੇ ਕਹਿਣ ਤੇ ਹੀ ਉਹ ਜਿਹੜੀ ਆ ਆਪਣੀ ਐਕਟਿਵਾ ਲੈ ਕੇ ਗਿਆ ਸੀ ਤੇ ਜਿਹੜਾ ਪਿੱਛੇ ਬੰਦਾ ਬੈਠਾ ਸੀ ਉਹਨੇ ਉੱਥੇ ਉਤਰ ਕੇ ਜਿਹੜੇ ਫਾਇਰ ਵੀ ਕੀਤਾ ਸੀ ਤੇ ਖੋਲ ਕਾਰਤੂਸ ਵੀ ਲੱਗੇ। ਜਿੱਦਾਂ ਜਿੱਦਾਂ ਤਫਤੀਸ਼ ਅੱਗੇ ਚੱਲੀ ਆ, ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਵਿਨੋਦ ਕੁਮਾਰ ਨੂੰ ਜਿਹੜਾ ਸੁਰਿੰਦਰ ਕੁਮਾਰ ਗੋਰਾ ਪੁੱਤਰ ਸੁਖਦੇਵ ਸਿੰਘ ਰੋਹਿਤ ਸ਼ਰਮਾ, ਸੌਰੀ, ਬਿੱਲਾ, ਜੋਬਨਪ੍ਰੀਤ ਬਿੱਲਾ ਤੇ ਇੱਕ ਜਿਹੜਾ ਅਤਰੀ ਕਰਕੇ ਨਾਮ ਦਾ ਹੈਗਾ, ਜਿਹਦੀ ਕਾਰ ਸੀਗੀ ਵਿੱਚ, ਜਿਹੜੀ ਇਹ ਪਿੱਛੋਂ ਕਾਰ ਸੀ, ਉਹ ਵਿਨੋਦ ਨੂੰ ਲੈ ਕੇ ਆਏ ਸੀ। ਇਹ ਤਿੰਨ ਵਿਅਕਤੀ ਵਾਇਆ ਧਨੋਆ ਪੱਤਣ ਆ ਕੇ ਪਹਿਲਾਂ ਇਹਨੇ ਰੈਕੀ ਕੀਤੀ ਹੈ ਰੰਧਾਵਾ ਕਲੋਨੀ, ਉਸ ਤੋਂ ਬਾਅਦ ਇਹ ਪੰਡੋਰੀ ਪਿੰਡ ਚਲੇ ਗਏ ਆ। ਉੱਥੇ ਕਾਰ ਦੇ ਵਿੱਚੋਂ ਇਹ ਦੋ ਜਣੇ ਐਕਟਿਵਾ ਤੇ ਆ ਗਏ ਆ। ਇਹ ਵਾਰਦਾਤ ਕਰਨ ਤੋਂ ਬਾਅਦ ਵਾਇਆ ਮਾਨਸਰ ਟੋਲ ਪਲਾਜ਼ੇ ਨੂੰ ਅਵਾਇਡ ਕਰਕੇ ਤੇ ਇਹ ਵਾਇਆ ਪਠਾਨਕੋਟ ਫੇਰ ਵਾਪਸ ਚਲੇ ਗਏ। ਜਦੋਂ ਅਸੀਂ ਇਹ ਮੁਕੱਦਮੇ ਦੀ ਤਫਤੀਸ਼ ਕੀਤੀ ਆ, ਟੈਕਨੀਕਲ ਐਵੀਡੈਂਸ ਹਾਸਲ ਕੀਤੀ ਆ, ਕਾਲ ਡਿਟੇਲ, CDR, ਬਾਕੀ ਜੋ ਵੀ IP address ਵਗੈਰਾ ਲੈਣਾ, ਉਹਦੇ ਵਿੱਚ ਸਾਨੂੰ ਪਤਾ ਲੱਗਾ ਵੀ ਇਹਦਾ ਕੰਪਲੇਨੈਂਟ ਆ, ਇਹਦਾ ਦੂਸਰਾ ਭਰਾ ਜਿਹੜਾ ਆ, ਵੱਡਾ ਭਰਾ ਆ, ਇਹ ਅਮਰੀਕਾ ਰਹਿੰਦਾ। ਇਹ ਜਿਹੜਾ ਪਰਿਵਾਰ ਹੈ ਪਿਛਲੇ ਕਾਫੀ ਸਮੇਂ ਤੋਂ ਸਿਕਿਉਰਿਟੀ ਦੀ ਮੰਗ ਕਰ ਰਿਹਾ ਸੀ, ਕਿਉਂਕਿ ਇਹ ਫੋਕੇ ਦਿਖਾਵੇ 'ਚ ਜ਼ਿਆਦਾ ਯਕੀਨ ਰੱਖਦੇ ਆ। ਫੋਕਾ ਦਿਖਾਵਾ ਕਰਨ ਲਈ ਇਹਨੀ ਕਾਫੀ ਦੇਰ ਤੋਂ ਸਿਕਿਉਰਿਟੀ ਦੀ ਮੰਗ ਕਰ ਰਿਹਾ ਸੀ, ਪਰ ਕਿਉਂਕਿ ਇਹ ਉਹ ਪੈਰਾਮੀਟਰ ਪੂਰੇ ਨਹੀਂ ਸੀ ਕਰਦੇ ਸਿਕਿਉਰਿਟੀ ਵਾਲੇ, ਇਸ ਕਰਕੇ ਇਹਨਾਂ ਨੂੰ ਸਿਕਿਉਰਿਟੀ ਨਹੀਂ ਦਿੱਤੀ ਜਾ ਸਕਦੀ। ਜੋ ਇਹਨਾਂ ਨੇ ਆਪਸ ਵਿੱਚ ਦੋਵਾਂ ਭਰਾਵਾਂ ਨੇ ਸਲਾਹ ਕਰਕੇ ਉੱਥੇ ਵੱਡੇ ਭਰਾ ਦੇ ਨਾਲ ਇੱਕ ਗੁਰਲਾਲ ਸਿੰਘ ਨਾਂ ਦਾ ਵਿਅਕਤੀ ਹੈ, ਜਿਹੜਾ ਲੁਧਿਆਣੇ ਪਿੰਡ ਦਾ ਰਹਿਣ ਵਾਲਾ, ਲੁਧਿਆਣਾ ਵੀ ਗੁਰਦਾਸਪੁਰ ਚ ਪੈਂਦਾ ਹੈ, ਉਹਨੇ ਫੋਨ ਕੀਤੇ ਆ। ਉਹਨੇ ਹੀ ਆਪਣੇ ਸਾਥੀਆਂ ਦੀ ਆਹ ਜਿਹੜਾ ਬਿੱਲਾ ਆ, ਗੋਰਾ ਆ ਤੇ ਰੋਹਿਤ ਆ, ਉਹਨੇ ਭੇਜ ਕੇ ਸਿਰਫ ਇੱਕ ਡਰਾਉਣ ਦੀ ਖਾਤਰ ਤੇ ਸਿਕਿਉਰਿਟੀ ਲੈਣ ਦੀ ਖਾਤਰ ਇਹ ਜਿਹੜਾ ਜੋ ਵੀ ਇਨਸੀਡੈਂਟ ਹੋਇਆ ਕੀਤਾ ਹੈ। ਜਦੋਂ ਇਹ ਸਾਰੀ ਪਿਕਚਰ ਸਾਡੇ ਸਾਹਮਣੇ ਆ ਗਈ ਆ, ਸਾਡੇ ਕੋਲ ਸਾਰੇ ਐਵੀਡੈਂਸ ਆ ਗਏ ਆ, ਸਾਰਾ ਕੁਝ ਆ ਗਿਆ, ਉਹ ਤੋਂ ਬਾਅਦ ਫਿਰ ਅਸੀਂ ਕੰਪਲੇਨੈਂਟ ਨੂੰ ਵੀ ਦੋਸ਼ੀ ਬਣਾਤਾ ਹੈ, ਉਹਦੇ ਵੱਡੇ ਭਰਾ ਨੂੰ ਵੀ ਦੋਸ਼ੀ ਬਣਾਤਾ ਹੈ। ਉਹ ਹੁਣ SHO ਸਾਹਿਬ ਰੇਡ ਕਰਕੇ ਆਏ ਸੀ, ਉਹ ਬੰਦੇ ਅਜੇ ਗ੍ਰਿਫਤਾਰ ਕਰਨੇ ਬਾਕੀ ਆ ਜਿਹਨੇ ਫਾਇਰ ਕੀਤਾ। ਹਾਲ ਦੀ ਘੜੀ ਅਸੀਂ ਤਿੰਨ ਬੰਦੇ ਗ੍ਰਿਫਤਾਰ ਕਰ ਲਏ ਆ, ਜਿਹਦੇ ਵਿੱਚ ਸਕੂਟਰੀ ਵਾਲਾ ਅਮਨਦੀਪ ਸਿੰਘ, ਜਿਹੜਾ ਵਿਨੋਦ ਕੁਮਾਰ ਜਿਹਦੇ ਕਹਿਣ ਤੇ ਸਕੂਟਰੀ ਦਿੱਤੀ ਗਈ ਤਾਂ ਜਿਹਦੀ ਕਾਰ ਸੀਗੀ, ਅਤਰੀ ਕਰਕੇ ਉਹਦਾ ਨਾਂ ਆ, ਉਹ ਕਾਰ ਵੀ ਰਿਕਵਰ ਕਰ ਲਈ ਆ, ਐਕਟਿਵਾ ਵੀ ਰਿਕਵਰ ਕਰ ਲਈ ਆ। ਜੋ ਗੋਲੀ ਚਲਾਉਣ ਵਾਲਾ ਵੈਪਨ ਆ, ਉਹ ਬਿੱਲੇ ਨਾਂ ਦਾ ਵਿਅਕਤੀ ਜੋ ਫਰਾਰ ਚੱਲ ਰਿਹਾ ਉਹਦੇ ਕੋਲ ਆ, ਉਹਨੂੰ ਗ੍ਰਿਫਤਾਰ ਕਰਕੇ ਰਿਕਵਰ ਕੀਤਾ ਜਾਊਗਾ। ਇਹਦੇ ਮੁੰਡਿਆਂ ਨੂੰ ਵੀ ਪੁੱਛਗਿੱਛ ਕਰਕੇ ਜੋ ਵੀ ਅਸਲੀਅਤ ਬਾਕੀ ਰਹਿੰਦੀ ਉਹ ਸਾਹਮਣੇ ਲਿਆਂਦੀ ਜਾਊਗੀ। ਹਾਲ ਦੀ ਘੜੀ ਇਹ ਹੁਣ ਜੋ ਪੰਡਤ ਜੀ ਹੈਗੇ ਆ, ਦਾਖਲ ਹੋ ਗਏ ਆ ਹਸਪੀਟਲ, ਕਿਉਂਕਿ ਇਹਨਾਂ ਦਾ ਕੋਈ ਇਹਨਾਂ ਨੂੰ ਕਿਡਨੀਆਂ ਦੀ ਬਿਮਾਰੀ ਹੈ, ਇਹਨਾਂ ਦਾ ਦੋ ਤਿੰਨ ਵਾਰ ਹਫ਼ਤੇ ਦਾ ਡਾਇਲਿਸਿਸ ਹੁੰਦਾ ਹੈ। ਤੇ ਜਿਹੜਾ ਬੇਟਾ ਘਰ ਤੋਂ ਫਰਾਰ ਚੱਲ ਰਿਹਾ, ਜਿਹਦੀ ਗ੍ਰਿਫਤਾਰੀ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਹਾਂਜੀ, ਤੇ ਅੱਗੇ ਵੀ ਕੇਸ ਚੱਲਦੇ ਇਹਨਾਂ ਦੇ ਕੋਈ ਜੀ?
ਇਹ ਤਾਂ ਮੈਟਰ ਆਫ ਰਿਕਾਰਡ ਆ, ਮੇਰਾ ਖਿਆਲ ਮੁੰਡੇ ਤੇ ਨਹੀਂ ਚੱਲਦਾ।
ਠੀਕ ਆ, ਤੇ ਜਿਹੜੇ ਬੰਦੇ ਫੜੇ ਆ ਤੇ ਉਹਨਾਂ ਦੇ ਵੀ ਕੋਈ ਚੱਲਦਾ ਕੇਸ ਕੋਈ ਚੱਲਦਾ ਕੋਈ?
ਹਾਂ, ਜਿਹੜੇ ਬੰਦੇ ਨਹੀਂ, ਜਿਹੜੇ ਫੜੇ ਆ ਇਹਨਾਂ ਵਿੱਚੋਂ ਕਿਸੇ ਦੇ ਕੇਸ ਨਹੀਂ ਚੱਲਦਾ। ਜਿਹੜੇ ਸ਼ੂਟਰ ਸੀਗਾ ਜਿਹੜਾ ਗੋਰਾ ਤਾਂ ਬਿੱਲਾ, ਉਹਨਾਂ ਦਾ ਪਿਛਲਾ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ, ਉਹਨਾਂ ਤੇ ਦੋ ਦੋ ਕੇਸ ਹੈਗੇ ਆ।
ਠੀਕ, ਓਕੇ।